ਤਪ ਕਰਦੇ ਸਨ। ਉਸ ਵੇਲੇ ਜਦੋਂ, ਸਾਧ ਸੰਗਤ ਜੀ, ਇਹ ਬੜੀ ਪੁਰਾਣੀ ਕਥਾ ਹੈ, ਦਸਮ ਪਾਤਸ਼ਾਹ ਨੇ ਵੀ ਲਿਖੀ, ਭਾਈ ਸਾਹਿਬ ਜੀ ਨੇ ਵੀ ਲਿਖੀ ਗੁਰ ਪ੍ਰਤਾਪ ਸੂਰਜ ਵਿੱਚ। ਕਹਿੰਦੇ ਇਹ ਧਰਤੀ ਦੇ ਉੱਤੇ ਦੋ ਰਾਖਸ਼ ਹੋਏ, ਬੇਲ ਸੁਬੇਲ, ਦੋ ਭਰਾ ਸਨ। ਉਹਨਾਂ ਨੇ ਬੜਾ ਤਪ ਕੀਤਾ, ਪਰਮੇਸ਼ਰ ਦੀ ਭਗਤੀ ਕੀਤੀ ਤੇ ਭਗਤੀ ਕਰਕੇ ਵਰ ਕੀ ਮੰਗਿਆ ਵੀ ਅਸੀਂ ਸਾਰੀ ਧਰਤੀ ਦੇ ਮਾਲਕ ਰਾਜੇ ਬਣ ਜਾਈਏ ਤੇ ਰਾਜੇ ਬਣ ਜਾਈਏ ਤੇ ਸਾਨੂੰ ਕੋਈ ਮਾਰ ਨਾ ਸਕੇ। ਜੇ ਸਾਨੂੰ ਕੋਈ ਮਾਰੇ, ਜਿੰਨੇ ਸਾਡੇ ਖੂਨ ਦੇ ਤੁਪਕੇ ਧਰਤੀ ਤੇ ਡਿੱਗਣ, ਓਨੇ ਹੀ ਸਾਡੇ ਵਰਗੇ ਹੋਰ ਪੈਦਾ ਹੋ ਜਾਣ। ਜਿੰਨੇ ਸਾਡੇ ਖੂਨ ਦੇ ਤੁਪਕੇ ਡਿੱਗਣ, ਓਨੇ ਹੀ ਸਾਡੇ ਵਰਗੇ ਬੰਦੇ ਜਵਾਨ ਯੋਧੇ ਪੈਦਾ ਹੋ ਜਾਣ, ਰਾਖਸ਼। ਹੁਣ ਪਰਮੇਸ਼ਰ ਤਾਂ ਸਾਰਿਆਂ ਦੀ ਇੱਛਾ ਪੂਰੀ ਕਰਦਾ, ਜੋ ਮੰਗੇ ਠਾਕੁਰ ਆਪਣੇ ਤੇ ਉਹ ਦਿੰਦਾ ਹੀ, ਉਹਨੇ ਤੇ ਕਹਿਣਾ ਹੀ ਚੰਗਾ ਭਾਈ ਸਤ ਬਚਨ ਹੋ ਗਿਆ। ਜਦੋਂ ਇਹਨਾਂ ਨੂੰ ਇਹ ਮਿਲ ਗਿਆ ਵੀ ਹੁਣ ਸਾਨੂੰ ਕੋਈ, ਜਿਵੇਂ ਅੱਜ ਕੱਲ੍ਹ ਮੋਦੀ ਨੂੰ ਵਹਿਮ ਪੈ ਗਿਆ ਵੀ ਮੇਰਾ ਕਾਨੂੰਨ ਨਹੀਂ ਕੋਈ ਰੱਦ ਕਰ ਸਕਦਾ, ਜਿਹੜੀ ਗੱਲ ਮੈਂ ਕਹਿ ਤੀ ਉਹ ਹੀ ਹੋਣੀ ਹੈ। ਉਹਨਾਂ ਨੂੰ ਵੀ ਹੰਕਾਰ ਹੋ ਗਿਆ ਤੇ ਉਹਨਾਂ ਨੇ ਸਾਰੇ ਸੰਤ ਮਹਾਤਮਾ ਜਿੰਨੇ ਭਗਤੀ ਕਰਨ ਵਾਲੇ ਸਾਰੇ ਖੁੰਝੇ ਲੈਣ ਲਾਤੇ, ਵਿਚਾਰੇ ਭਗਤੀ ਕਰਨ ਵਾਲੇ ਜੰਗਲਾਂ ਪਹਾੜਾਂ 'ਚ ਲੁਕ ਗਏ। ਉਹਨਾਂ ਨੇ ਪਰਮੇਸ਼ਰ ਅੱਗੇ ਅਰਦਾਸ ਕੀਤੀ ਵੀ ਪਰਮਾਤਮਾ ਸਾਡਾ ਵੀ ਕਰ ਕੁਛ। ਜਦੋਂ ਦੁਖੀਆਂ ਦੀ ਪੁਕਾਰ ਅਕਾਲ ਪੁਰਖ ਦੇ ਦਰ ਤੇ ਗਈ ਤਾਂ ਪਰਮੇਸ਼ਰ ਨੇ ਆਪਣੀ ਸ਼ਕਤੀ ਨੂੰ ਭੇਜਤਾ ਵੀ ਜਾਓ ਇਹਨਾਂ ਨਾਲ ਯੁੱਧ ਕਰੋ। ਸ਼ਕਤੀ ਨੇ ਯੁੱਧ ਕੀਤਾ, ਯੁੱਧ ਕਰਕੇ ਉਹ ਵੱਢ ਦਿੱਤੇ। ਪਰ ਜਦੋਂ ਵੱਢੇ, ਜਿੰਨਾ ਖੂਨ ਡੁੱਲ੍ਹਿਆ ਓਨੇ ਹੋਰ, ਉਹ ਵੱਢੇ ਤੇ ਉਹ ਤੋਂ 10 ਗੁਣਾ ਹੋਰ, ਉਹ ਵੱਢੇ ਤੇ 1000 ਗੁਣਾ ਹੋਰ, ਉਹ ਵੱਧਦੇ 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 ਸਾਰੀ ਧਰਤੀ ਤੇ ਬੇਲ ਸੁਬੇਲ ਵਰਗੇ ਰਾਖਸ਼ ਹੀ ਰਾਖਸ਼ ਹੋ ਗਏ। ਹੁਣ ਅਖੀਰ ਚੰਡੀ ਹਾਰ ਕੇ ਨਾ ਭੱਜ ਪਈ, ਪਹਾੜਾਂ ਨੂੰ ਜਾ ਚੜ੍ਹੀ। ਜਿੱਥੇ ਸ੍ਰੀ ਹੇਮਕੁੰਟ ਸਾਹਿਬ ਹੈ ਨਾ ਪਹਾੜਾਂ ਦੇ ਵਿੱਚ, ਇੱਥੇ ਸਮੁੰਦ ਰਿਸ਼ੀ ਜੀ ਮਹਾਰਾਜ ਤਪ ਕਰ ਰਹੇ ਸਨ, ਪਰਮੇਸ਼ਰ ਦੀ ਭਗਤੀ ਕਰਦੇ ਸਨ, ਜੁੜੇ ਅਕਾਲ ਪੁਰਖ ਦੇ ਨਾਲ। ਉਹਨਾਂ ਕੋਲ ਜਾ ਕੇ ਸ਼ਕਤੀ ਕਹਿਣ ਲੱਗੀ, ਮਹਾਂਪੁਰਸ਼ੋ, ਵੀ ਮੇਰਾ ਬਚਾਅ ਕਰੋ, ਮੇਰੇ ਪਿੱਛੇ ਵੈਰੀ ਦੁਸ਼ਟ ਪਾਪੀ ਬਹੁਤ ਆ ਗਏ ਨੇ, ਰਾਖਸ਼ ਬਹੁਤ ਆ ਗਏ ਨੇ। ਤੇ ਮਹਾਰਾਜ ਨੇ, ਅਕਾਲ ਪੁਰਖ ਸਮੁੰਦ ਰਿਸ਼ੀ ਜੀ ਨੇ ਉਹ ਸ਼ਕਤੀ ਨੂੰ ਗੁਪਤ ਕਰ ਲਿਆ, ਕਿਉਂਕਿ ਮਹਾਂਪੁਰਸ਼ਾਂ ਕੋਲ ਸ਼ਕਤੀ ਹੈ, ਪਾਵਰ ਹੈ, ਜਿਹੜੀ ਦੇਵੀ ਦੇਵਤਿਆਂ ਤੋਂ ਵੀ ਗਾਂਹ ਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬ੍ਰਹਮ ਗਿਆਨੀ ਆਪ ਪਰਮੇਸ਼ਰ ਹੁੰਦਾ। ਸਮੁੰਦ ਰਿਸ਼ੀ ਜੀ ਨੇ ਸ਼ਕਤੀ ਨੂੰ ਗੁਪਤ ਕਰ ਲਿਆ। ਐਨੇ ਨੂੰ ਰਾਖਸ਼ ਪਹੁੰਚ ਗਏ ਤੇ ਆ ਕੇ ਕਹਿੰਦੇ, "ਓ ਬਾਬਾ।" ਬੋਲੀ ਜਿੱਦਾਂ ਦੀ ਸਾਧ ਸੰਗਤ ਜੀ ਅਕਲ ਹੁੰਦੀ, ਉਦਾਂ ਦੀ ਬੰਦਾ ਬੋਲੀ ਬੋਲਦਾ। ਉਹ ਬੋਲੀ ਰਾਖਸ਼ਾਂ ਵਾਲੀ, "ਓ ਬਾਬਾ, ਇੱਥੇ ਕੋਈ ਰਾਂਡ ਤੇ ਨਹੀਂ ਆਈ?" ਉਹ ਕਹਿਣ ਲੱਗੇ, "ਓ ਮੂਰਖੋ," ਕਹਿੰਦੇ, "ਉਹ ਪਰਮੇਸ਼ਰ ਦੀ ਸ਼ਕਤੀ ਹੈ, ਸਾਰਿਆਂ ਦੀ ਮਾਂ ਹੈ, ਤੇ ਮਾਂ ਨੂੰ ਏਦਾਂ ਥੋੜ੍ਹਾ ਕਹੀਦਾ।" ਉਹ ਕਹਿੰਦੇ, "ਇਹ ਵੀ ਉਹਨਾਂ ਦੇ ਨਾਲ ਦਾ, ਇਹਨੂੰ ਵੀ ਫੜੋ," ਕਹਿੰਦੇ, "ਇਹਨੂੰ ਵੀ ਮਾਰੋ।" ਜਦੋਂ ਉਹ ਮਹਾਰਾਜ ਨੂੰ ਮਾਰਨ ਲੱਗੇ ਨਾ ਸਮੁੰਦ ਰਿਸ਼ੀ ਜੀ ਨੂੰ, ਉਹ ਉੱਠੇ ਤੇ ਉਹਨਾਂ ਥੱਲੇ ਸ਼ੇਰ ਦੀ ਖੱਲ ਵਿਛਾਈ ਹੁੰਦੀ, ਤਪ ਕਰਨ ਲਈ ਬੈਠੇ ਤੇ ਥੱਲੇ ਸ਼ੇਰ ਦੀ ਖੱਲ ਵਿਛਾਈ ਸੀ। ਉਹ ਏਦਾਂ ਜ਼ੋਰ ਨਾਲ ਝਾੜੀ, ਜਦੋਂ ਝਾੜੀ ਨਾ, ਉਹਦੇ ਵਿੱਚੋਂ ਦੁਸ਼ਟ ਦਮਨ ਤਿਆਰ ਬਰ ਤਿਆਰ ਸ਼ਸਤਰਾਂ ਨਾਲ ਸਜੇ ਹੋਏ ਮਹਾਬਲੀ ਯੋਧੇ, ਚੜ੍ਹਦੀ ਜਵਾਨੀ, ਲਾਲੀ ਚਿਹਰੇ ਤੇ ਅੱਖਾਂ ਨੇਤਰ ਭਖਦੇ ਪ੍ਰਗਟ ਹੋ ਗਏ। ਹਾਂ ਪਿਤਾ ਜੀ, ਨਾਲ ਜਿੰਨੇ ਵੀ ਸ਼ੇਰ ਦੀ ਖੱਲ ਦੇ ਵਾਲ ਡਿੱਗੇ ਸੀ ਨਾ, ਓਨੇ ਹੀ ਸ਼ੇਰ ਬੱਬਰ ਪੈਦਾ ਹੋ ਗਏ। ਉਹ ਅਕਾਲ ਪੁਰਖ ਦੀ ਖੇਡ ਹੈ, ਬੇਅੰਤ ਸ਼ਕਤੀਆਂ ਦਾ ਮਾਲਕ ਹੈ ਉਹ। ਪਿਤਾ ਜੀ, ਕੀ ਹੁਕਮ ਹੈ? ਉਹ ਕਹਿਣ ਲੱਗੇ, ਪੁੱਤਰ, ਆਹ ਜਿੰਨੇ ਰਾਖਸ਼ ਨੇ ਸਾਰੇ ਫਤਿਹ ਕਰ ਦਿਓ, ਆਹ ਸ਼ੇਰਾਂ ਨੂੰ ਨਾਲ ਲੈ ਲਓ, ਤੁਸੀਂ ਵੱਢੀ ਜਾਓ, ਇਹ ਖੂਨ ਪੀਵੀ ਜਾਣਗੇ ਇਹਨਾਂ ਦਾ, ਇਹ ਖਾ ਜਾਣਗੇ, ਖਤਮ ਕਰ। ਉਹ ਸ਼ੇਰ ਚੜ੍ਹ ਗਏ ਨਾਲ ਤੇ ਰਾਖਸ਼ ਸਾਰੇ ਮਾਰਤੇ। ਜਦੋਂ ਰਾਖਸ਼ ਮਾਰਤੇ, ਸ਼ੇਰ ਖੂਨ ਪੀ ਗਏ, ਸਾਰੇ ਵਾਪਸ ਪਿਤਾ ਜੀ ਕੋਲ ਆ ਗਏ। ਹਾਂ ਮਹਾਰਾਜ, ਪਿਤਾ ਜੀ, ਕੀ ਆਗਿਆ ਸਮੁੰਦ ਰਿਸ਼ੀ ਜੀ? ਪਿਤਾ ਜੀ ਸਮੁੰਦ ਰਿਸ਼ੀ ਜੀ ਕਹਿਣ ਲੱਗੇ ਵੀ ਪੁੱਤਰ, ਇੱਥੇ ਬੈਠ ਜਾਓ ਤੇ ਬਹਿ ਕੇ ਭਗਤੀ ਕਰੋ, ਇਹਨਾਂ ਸ਼ੇਰਾਂ ਨੂੰ ਵੀ ਕਹੋ ਭਗਤੀ ਕਰਨ, ਇਹ ਵੀ ਨਾਮ ਜਪਣ। ਕਲਯੁਗ ਦਾ ਸਮਾਂ ਆਵੇਗਾ, ਇਹ ਰਾਖਸ਼ ਫੇਰ ਪੈਦਾ ਹੋ ਜਾਣਗੇ, ਇਹ ਰਾਖਸ਼ ਫੇਰ ਸੰਤਾਂ ਨੂੰ ਮਾਰਨਗੇ, ਨਾਮ ਜਪਣ ਤੋਂ ਰੋਕਣਗੇ, ਭਗਤੀ ਨਹੀਂ ਕਰਨ ਦੇਣਗੇ, ਧਰਮ ਸਥਾਨਾਂ ਨੂੰ, ਮੰਦਰਾਂ ਗੁਰਦੁਆਰਿਆਂ ਨੂੰ ਢਾਹਣਗੇ। ਮਾਰਨ ਗਊ ਗਰੀਬ ਨੂੰ ਧਰਤੀ ਉੱਪਰ ਪਾਪ ਬਿਥਾਰਾ। ਇਹ ਗਊ ਗਰੀਬ ਨੂੰ ਮਾਰਨਗੇ, ਪਾਪ ਕਰਨਗੇ। ਤੇ ਉਸ ਵੇਲੇ ਪਰਮੇਸ਼ਰ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਜੀ ਧਰਤੀ ਤੇ ਆਉਣਗੇ। ਉਸ ਵੇਲੇ ਪਰਮੇਸ਼ਰ ਦਾ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਹੋਣਗੇ। ਉਹਨਾਂ ਦੀ ਜਿਹੜੀ ਜੋਤ ਹੈ ਨੌਵੀਂ ਥਾਂ ਤੇ ਸਾਡੇ ਵਿੱਚ ਨਿਵਾਸ ਕਰੇਗੀ, ਸਮੁੰਦ ਰਿਸ਼ੀ ਜੀ ਕਹਿੰਦੇ, ਤੇ 10ਵੀਂ ਥਾਂ ਤੇ ਉਹ ਤੁਹਾਡੇ ਵਿੱਚ ਨਿਵਾਸ ਕਰੇਗੀ। ਉਦੋਂ ਵੀ ਸਾਡੇ ਘਰ ਹੀ ਤੁਸੀਂ ਜਨਮ ਲਵੋਗੇ। ਤੇ ਆਹ ਜਿਹੜੇ ਸ਼ੇਰ ਨੇ ਨਾ, ਇਹ ਸਾਰੇ ਸਿੰਘ ਬਣ ਕੇ ਆਉਣਗੇ। ਇਹ ਬੱਬਰ ਸ਼ੇਰ ਬਣਨਗੇ ਸਿੰਘ, ਸਿੰਘ ਨਾਮ ਸ਼ੇਰ ਦਾ। ਇਹ ਸਾਰੇ ਸਿੰਘ ਤੁਹਾਡੀ ਫੌਜ ਹੋਵੇਗੀ ਤੇ ਰਾਖਸ਼ਾਂ ਨੂੰ ਫਿਰ ਫਤਿਹ ਕਰ ਦੇਗੀ। ਏਦਾਂ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦਾ ਵਰ ਹੋਇਆ ਸੀ। ਹੇਮਕੁੰਟ ਪਰਬਤ ਹੈ ਜਹਾਂ ਸਪਤ ਸ੍ਰਿੰਗ ਸੋਭਤ ਹੈ, ਤਹਾਂ ਤਹ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਇਹ ਬਿਧ ਕਰਤ ਤਪੱਸਿਆ ਭਇਓ ਦ્વੈ ਤੇ ਏਕ ਰੂਪ ਹੋਇ ਗਇਓ। ਅਕਾਲ ਪੁਰਖ ਨਾਲ ਇੱਕ ਮਿੱਕ ਹੋ ਗਏ ਤੇ ਪਰਮੇਸ਼ਰ ਨੇ ਕਿਹਾ, ਤੁਸੀਂ ਸਾਡੇ ਪੁੱਤਰ ਹੋ, ਜਾਓ ਮੋਰਚਾ ਫਤਿਹ ਕਰ ਦਿਓ। ਉਧਰ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਭਗਤੀ ਕਰਕੇ ਮਾਤਾ ਗੁਜਰੀ ਜੀ ਉਡੀਕ ਰਹੇ ਸਨ, ਇਧਰ ਦਸਵੇਂ ਪਾਤਸ਼ਾਹ ਆ ਗਏ। ਉਹ ਜਿਹੜੇ ਸ਼ੇਰ ਸਨ, ਉਹ ਵੀ ਗੁਰਸਿੱਖਾਂ ਦੇ ਨਾਮ ਜਪਣ ਵਾਲਿਆਂ ਦੇ ਘਰ, ਜਿਹੜੀਆਂ ਰੂਹਾਂ ਭਗਤੀ ਕਰਦੀਆਂ, ਨਾਮ ਜਪਦੀਆਂ ਗੁਰੂ ਨਾਨਕ ਦੇ ਪੰਥ ਵਿੱਚ, ਉਹਨਾਂ ਦੇ ਘਰ ਉਹ ਬੱਬਰ ਸ਼ੇਰ ਪੈਦਾ ਹੋ ਗਏ। ਉਹ ਸਾਰੇ ਕਲਗੀਧਰ ਪਾਤਸ਼ਾਹ ਨੇ ਜਦੋਂ ਖਾਲਸਾ ਸ਼ੇਰ ਦੀ ਖੱਲ ਵਿੱਚੋਂ ਪ੍ਰਗਟ ਕੀਤਾ ਨਾ, ਖਾਲਸਾ, ਉਹ ਪੈਦਾ ਕਰਤਾ ਪੰਥ ਖਾਲਸਾ, ਭਇਓ ਪੁਨੀਤਾ ਪ੍ਰਗਟ ਭਇਓ ਰੂਪ ਮੁਨਿਵਰ ਕੋ। ਉਹ ਜਦੋਂ ਪ੍ਰਗਟ ਕੀਤਾ ਖਾਲਸਾ, ਤੇ ਉਹ ਚਮਕੌਰ ਦੀ ਗੜ੍ਹੀ ਵਿੱਚ ਤਿਆਰ ਬਰ ਤਿਆਰ ਹੋ ਕੇ ਅੱਜ ਪੂਰਾ ਪਹਿਰਾ ਆਪਣੀ ਇਮਤਿਹਾਨ ਪ੍ਰੀਖਿਆ ਦੇ ਰਿਹਾ ਹੈ। ਭਾਈ ਜਵਾਹਰ ਸਿੰਘ ਜੀ ਤਿਆਰ ਬਰ ਤਿਆਰ ਹੋਏ ਹਨ।
ਦੋਹਰਾ। ਧਿਆਨ ਸਿੰਘ ਔਰ ਧਿਆਨ ਗੁਰ।